ਤੇ ਮਹਾਨਗਰ ਦੇ ਲੁਧਿਆਣਾ ਦੇ ਵਿੱਚ ਹਜੇ ਵੀ ਕੁਝ ਐਦਾਂ ਦੇ ਲੈਂਡ ਮਾਫੀਆ ਜਿਹੜੇ ਬਿਨਾਂ ਮਨਜ਼ੂਰੀ ਤੋਂ ਅਵੈਧ ਕਲੋਨੀਆਂ ਕੱਟਣ ਤੋਂ ਗੁਰੇਜ਼ ਨਹੀਂ ਕਰਦੇ। ਕਿਸੇ ਸਰਕਾਰੀ ਅਧਿਕਾਰੀ ਮਿਲੀ ਭਗਤ ਕਰਕੇ ਇਦਾਂ ਦੀਆਂ ਕਲੋਨੀਆਂ ਬਣ ਜਾਂਦੀਆਂ ਤੇ ਬਾਅਦ 'ਚੋਂ ਲੋਕਾਂ ਨੂੰ ਇਸ ਦਾ ਜਿਹੜੇ ਖਰੀਦਦੇ ਹੈ, ਉਹਨਾਂ ਨੂੰ ਖਾਮਿਆਜਾ ਭੁਗਤਣਾ ਪੈਂਦਾ। ਪੂਰੀ ਸਾਲ ਦੀ ਪੂਰੀ ਪੂੰਜੀ ਲਗਾ ਕੇ ਉਹ ਮਕਾਨ ਬਣਾਉਂਦੇ ਤੇ ਆਪਣਾ ਆਸ਼ੀਆਨਾ ਬਣਾਉਂਦੇ, ਤੇ ਉਸ ਤੋਂ ਬਾਅਦ ਜਦੋਂ ਲੱਗਦਾ ਪਤਾ ਵੀ ਇਹ ਕਲੋਨੀ ਅਵੈਧ ਹੈ, ਤਾਂ ਜਦੋਂ ਸਰਕਾਰ ਉੱਤੇ ਕਾਰਵਾਈ ਕਰਦੀ ਹੈ ਤੇ ਉਹਨਾਂ ਦੇ ਜਿਹੜੇ ਸੁਪਨੇ ਹੁੰਦੇ ਉਹ ਢਹਿ ਢੇਰੀ ਹੋ ਜਾਂਦੇ ਆ। ਇਹ ਕਲੋਨੀ ਅਗਰ ਕੱਟੀ ਹੈ ਤੇ ਕੀ ਉਹ ਕੋ ਇਸ ਦੇ ਪੁਖਤਾ ਦਸਤਾਵੇਜ਼ ਹੈ ਕਿ ਨਗਰ ਨਿਗਮ ਲੁਧਿਆਣਾ ਨੇ ਉਸ ਨੂੰ ਇਸ ਦੀ NOC ਦਿੱਤੀ ਹੈ? ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਪੰਜਾਬ ਦੀ ਭਗਵੰਤ ਮਾਨ ਸਰਕਾਰ ਦੁਆਰਾ ਜਿੱਥੇ ਸਰਕਾਰੀ ਜਗ੍ਹਾ ਤੋਂ, ਯਾਨੀ ਪੰਚਾਇਤੀ ਜਗ੍ਹਾ ਹੋਵੇ, ਕੋਈ ਵੀ ਸਰਕਾਰੀ ਜਗ੍ਹਾ ਜਿਹੜੇ ਲੋਕਾਂ ਨੇ ਕਬਜ਼ੇ ਕੀਤੇ ਸੀ, ਉਹਨਾਂ ਛੁਡਾਉਣ ਵਾਸਤੇ ਆਪਣੇ ਜਿਹੜੇ ਸਾਰੇ ਐਮ ਤੇ ਕੈਬਨਿਟ ਮਿਨਿਸਟਰਾਂ ਨੂੰ ਜਿਹੜੀ ਸਖਤ ਹਦਾਇਤਾਂ ਦਿੱਤੀਆਂ ਸੀ। ਇਸ ਦੇ ਨਾਲ ਹੀ ਪੂਰੇ ਪੰਜਾਬ ਦੇ ਸੂਬੇ ਭਰ ਦੇ ਡੀਸੀ ਤੇ ਇਸ ਦੇ ਨਾਲ ਹੋਰ ਉੱਚ ਅਧਿਕਾਰੀਆਂ ਨੂੰ ਇਹਨਾਂ ਤੇ ਕਬਜ਼ੇ ਛੁਡਾਉਣ ਲਈ ਸਖਤ ਹਦਾਇਤਾਂ ਦਿੱਤੀਆਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਜੇ ਵੀ ਪੰਜਾਬ ਦੇ ਵਿੱਚ ਕਈ ਜਿਹੜੀ ਜਗ੍ਹਾ ਦੇ ਉੱਪਰ ਲੈਂਡ ਮਾਫੀਆ ਪੂਰੀ ਤਰ੍ਹਾਂ ਆਪਣੀ ਸਕਰੀय ਹੈਗਾ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗੱਲ ਕਰਦੇ ਹਾਂ ਮਹਾਨਗਰ ਦੀ। ਮਹਾਨਗਰ ਦੇ ਲੁਧਿਆਣਾ ਦੇ ਵਿੱਚ ਹਜੇ ਵੀ ਕੁਝ ਐਦਾਂ ਦੇ ਲੈਂਡ ਮਾਫੀਆ ਜਿਹੜੇ ਬਿਨਾਂ ਮਨਜ਼ੂਰੀ ਤੋਂ ਅਵੈਧ ਕਲੋਨੀਆਂ ਕੱਟਣ ਤੋਂ ਗੁਰੇਜ਼ ਨਹੀਂ ਕਰਦੇ। ਲਗਾਤਾਰ ਬੇਸ਼ੱਕ ਐਮਸੀਐਲ ਜਿਹੜੇ ਡਿਪਾਰਟਮੈਂਟ ਹੈਗਾ ਉਹ ਚੈਕਿੰਗ ਕਰਦਾ, ਲੇਕਿਨ ਕਿਤੇ ਨਾ ਕਿਤੇ ਖਾਨਾ ਪੂਰਤੀ ਲਾ ਕੇ ਜਾਂ ਕਿਸੇ ਸਰਕਾਰੀ ਅਧਿਕਾਰੀ ਮਿਲੀ ਭਗਤ ਕਰਕੇ ਇਦਾਂ ਦੀਆਂ ਕਲੋਨੀਆਂ ਬਣ ਜਾਂਦੀਆਂ ਤੇ ਬਾਅਦ 'ਚੋਂ ਲੋਕਾਂ ਨੂੰ ਇਸ ਦਾ ਜਿਹੜੇ ਖਰੀਦਦੇ ਹੈ, ਉਹਨਾਂ ਨੂੰ ਖਾਮਿਆਜਾ ਭੁਗਤਣਾ ਪੈਂਦਾ, ਕਿਉਂਕਿ ਬੜੀ ਮਿਹਨਤ ਦੀ ਕਮਾਈ ਹੁੰਦੀ ਉਹਨਾਂ ਦੀ, ਜਿਹੜੇ ਉਹ ਲੈ ਕੇ ਆਪਣੇ ਛੋਟੇ ਛੋਟੇ ਗਜ ਦੇ ਵਾਲੇ ਪੰਜਾਹ ਪੰਜਾਹ ਗਜ ਦੇ ਪਲਾਟ ਖਰੀਦਦੇ, ਉਸ ਤੋਂ ਬਾਅਦ ਆਪਣੀ ਪੂਰੀ ਸਾਲ ਦੀ ਪੂਰੀ ਪੂੰਜੀ ਲਗਾ ਕੇ ਉਹ ਮਕਾਨ ਬਣਾਉਂਦੇ ਤੇ ਆਪਣਾ ਆਸ਼ੀਆਨਾ ਬਣਾਉਂਦੇ, ਤੇ ਉਸ ਤੋਂ ਬਾਅਦ ਜਦੋਂ ਲੱਗਦਾ ਪਤਾ ਵੀ ਇਹ ਕਲੋਨੀ ਅਵੈਧ ਹੈ, ਜਦੋਂ ਸਰਕਾਰ ਉੱਤੇ ਕਾਰਵਾਈ ਕਰਦੀ ਹੈ ਤੇ ਉਹਨਾਂ ਦੇ ਜਿਹੜੇ ਸੁਪਨੇ ਹੁੰਦੇ ਉਹ ਢਹਿ ਢੇਰੀ ਹੋ ਜਾਂਦੇ ਆ। ਸੋ ਇਦਾਂ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਲੁਧਿਆਣਾ ਦੇ ਜੱਸੀਆਂ ਰੋਡ, ਹੈਬੋਵਾਲ ਏਰੀਆ, ਜਿੱਥੇ ਜੱਸੀਆਂ ਰੋਡ ਪੈਂਦਾ ਔਰ ਸਮਾਰਟ ਸਿਟੀ ਕਲੋਨੀ ਹੈ। ਪਿੱਛੇ ਤੁਹਾਨੂੰ ਬੋਰਡ ਦਿਸੇ, ਸਮਾਰਟ ਸਿਟੀ ਕਲੋਨੀ ਹੈ, ਜਿਸ ਦੀ ਜਿਹੜੀ ਸ਼ਿਕਾਇਤ ਹੈ ਵੀ ਇਹ ਕਲੋਨੀ ਜਿਹੜੀ ਹੈ ਅਵੈਧ ਰੂਪ ਦੇ ਵਿੱਚ ਹੈਗੀ ਹੈ। ਇਸ ਇੱਕ ਇੱਕ ਪਲਾਟ ਹੈ ਕੱਟੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਮੇਰੇ ਪਿੱਛੇ, ਇੱਕ ਤਕਰੀਬਨ ਪੰਜਾਹ ਗਜ, ਸੱਠ ਗਜ, ਅੱਸੀ ਗਜ, ਸੌ ਗਜ ਦੇ ਇੱਥੇ ਲੋਕਾਂ ਨੇ ਦੁਕਾਨਾਂ ਤੇ ਮਕਾਨ ਬਣਾਏ ਹੋਏ ਆ। ਤੇ ਤਸਵੀਰਾਂ ਤੁਹਾਨੂੰ ਇਸ ਕਲੋਨੀ ਦਾ ਤਸਵੀਰ ਦਿਖਾਵਾਂਗੇ ਤੇ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਲੇਕਿਨ ਉਸ ਕੋਲੋਨਾਈਜ਼ਰ ਜਿਹਨੇ ਕਲੋਨੀ ਪੂਰੀ ਕੱਟੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੋ ਇਹ ਕਲੋਨੀ ਅਗਰ ਕੱਟੀ ਹੈ ਤੇ ਕੀ ਉਹ ਕੋ ਇਸ ਦੇ ਪੁਖਤਾ ਦਸਤਾਵੇਜ਼ ਹੈ ਕਿ ਨਗਰ ਨਿਗਮ ਲੁਧਿਆਣਾ ਨੇ ਉਸ ਨੂੰ ਇਸ ਦੀ NOC ਦਿੱਤੀ ਹੈ ਕਿ ਬਕਾਇਦਾ ਜਿੰਨੇ ਵੀ ਪਲਾਟ ਕੱਟੇ ਕਿ ਸਭ ਕੋ NOC ਹੈਗੀ ਹੈ? ਅਗਰ ਹੈਗੀ ਹੈ ਤਾਂ ਉਸ 'ਤੇ ਕੋਈ ਕਾਰਵਾਈ ਨਹੀਂ ਹੋ ਸਕਦੀ। ਅਗਰ ਨਹੀਂ ਹੈਗੀ ਤਾਂ ਜਿਹਨਾਂ ਮਕਾਨ ਵੇਚੇ ਗਏ, ਕੱਲ੍ਹ ਅਗਰ ਲੁਧਿਆਣਾ ਨਗਰ ਨਿਗਮ ਉਹਨਾਂ 'ਤੇ ਕਾਰਵਾਈ ਕਰਦਾ ਤਾਂ ਉਹਦਾ ਖਾਮਿਆਜਾ ਕਿਹਨੂੰ ਭੁਗਤਣਾ ਪੈ ਸਕਦਾ? ਆਓ ਗੱਲਬਾਤ ਕਰਦੇ ਹਾਂ ਜਾਂ ਦੇਖਦੇ ਹਾਂ ਤਸਵੀਰਾਂ ਇਸ ਕਲੋਨੀ ਦੀਆਂ, ਸਮਾਰਟ ਸਿਟੀ ਕਲੋਨੀ ਜੱਸੀਆਂ ਰੋਡ ਹੈਬੋਵਾਲ ਦੀਆਂ।
ਸੋ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਸਮਾਰਟ ਸਿਟੀ ਕਲੋਨੀ ਜਿਹੜੀ ਜੱਸੀਆਂ ਰੋਡ ਹੈਬੋਵਾਲ ਦੇ ਲਈ, ਜਿਹੜੀ ਫਿਲਹਾਲ ਇਹਦੀ ਤੁਹਾਨੂੰ ਦੱਸਦੀ ਕਿ ਇਹ ਜਿਹੜੀ ਕਲੋਨੀ ਹੈਗੀ ਹੈ ਅਵੈਧ ਹੈ ਜਾਂ ਅਵੈਧ ਹੈ ਜਾਂ ਵੈਧ ਹੈ, ਇਸ ਦਾ ਤਾਂ ਬਾਅਦ ਚ ਲੱਗੂ ਪਤਾ। ਲੇਕਿਨ ਕਿਤੇ ਨਾ ਕਿਤੇ ਲੋਕਾਂ ਕੋਲ ਇਹ ਸੁਣਿਆ ਗਿਆ ਵੀ ਜਿਹੜੀ ਕਲੋਨੀ ਹੈਗੀ ਹੈ ਇਹ ਇਲੀਗਲ ਹੈਗੀ ਹੈ। ਤਾਂ ਤੁਹਾਨੂੰ ਤਸਵੀਰ ਦਿਖਾਈ ਕਲੋਨੀ ਜਿਹੜੀ ਜਿੱਥੇ ਹਜੇ ਵੀ ਬਦਸਤੂਰ ਲੋਕਾਂ ਦਾ ਕੰਮ ਚੱਲ ਰਿਹਾ, ਲੋਕੀ ਆਪਣੇ ਮਕਾਨ ਦੁਕਾਨ ਬਣਾ ਰਹੇ ਆ। ਪਿੱਛੇ ਤੁਸੀਂ ਮੇਰੇ ਤਸਵੀਰਾਂ ਦੇਖ ਸਕਦੇ ਹੋ, ਉਹ ਇਹ ਉਹ ਉਹਨਾਂ ਦੀ ਆਫਿਸ ਹੈ ਜਿਹੜੇ ਕਲੋਨੀ ਕੋਲੋਨਾਈਜ਼ਰ ਹੈਗੇ ਇੱਥੇ ਦੇ, ਸਮਾਰਟ ਸਿਟੀ ਕਲੋਨੀ ਦੇ ਕੋਲੋਨਾਈਜ਼ਰਾਂ ਦਾ ਆਫਿਸ ਹੈ। ਫਿਲਹਾਲ ਆਫਿਸ ਸਿਸਟਮ ਬੰਦ ਪਿਆ ਹੈਗਾ, ਲੇਕਿਨ ਜਿਹੜੇ ਇੱਥੇ ਲੋਕੀ ਹੈਗੇ ਆ ਤਕਰੀਬਨ ਪੰਜਾਹ, ਸੱਠ, ਅੱਸੀ ਔਰ ਸੌ ਗਜ ਦੇ ਇੱਥੇ ਮਕਾਨ ਔਰ ਪਲਾਟ ਹੈ, ਉਹ ਲਗਾਤਾਰ ਉਹ ਲੈ ਕੇ ਤੇ ਆਪਣੇ ਮਕਾਨ ਬਣਾ ਰਹੇ, ਦੁਕਾਨਾਂ ਬਣਾ ਰਹੇ ਆ, ਜਦ ਕਿ ਇਹਨੇ ਘਰਾਂ ਦੇ ਬਾਹਰ ਮੀਟਰ ਵੀ ਲੱਗੇ ਹੋਗੇ। ਕੀ ਇਹ ਜਿਹੜੀ ਐਨ ਓ ਸੀ ਕੋਲ ਹੈਗੀ ਹੈ? ਅਗਰ ਹੈਗੀ ਤਾਂ ਕਿੰਨੀ ਹੈਗੀ ਹੈ? ਕਿਉਂਕਿ ਲਗਾਤਾਰ ਜਿਹੜੇ ਮੀਟਰ ਵੀ ਲੱਗ ਰਹੇ ਆ ਉਹ ਕਿਸ ਬੇਸ ਤੇ ਲੱਗਦੇ? ਐਨ ਓ ਸੀ ਬਿਨਾਂ ਮੀਟਰ ਲੱਗਣਾ ਇਹ ਵੀ ਇੱਕ ਨਜਾਇਜ਼ ਹੈ। ਤਾਂ ਅਗਰ ਮੀਟਰ ਲੱਗਾ ਤਾਂ ਕੀ ਉਹ ਐਨ ਓ ਸੀ ਹੈਗੀ ਹੈ? ਫਿਲਹਾਲ ਕਲੋਨੀ ਦੀਆਂ ਤਸਵੀਰਾਂ ਦਿਖਾਈਆਂ ਸੀ, ਬਕਾਇਦਾ ਦੀ ਸ਼ਿਕਾਇਤ ਸੀ ਕਿ ਕਲੋਨੀ ਅਵੈਧ ਰੂਪ ਦੇ ਵਿੱਚ ਬਣ ਰਹੀ ਹੈ, ਅਵੈਧ ਕਲੋਨੀ ਹੈ। ਤੇ ਖੈਰ ਇਸ ਬਾਰੇ ਲੁਧਿਆਣਾ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੰਦੀਪ ਰਿਸ਼ੀ ਨਾਲ ਗੱਲਬਾਤ ਕਰਾਂਗੇ ਜਾਂ ਉਹਨਾਂ ਕੋਲ ਜਾਣਕਾਰੀ ਹਾਸਲ ਕਰਾਂਗੇ ਵੀ ਇਹ ਕਲੋਨੀ ਕਿੱਦਾਂ ਦੀ ਹੈ ਜਾਂ ਇਹ ਕਲੋਨੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੁਆਰਾ ਜਿਹੜੀ ਅਵੈਧ ਜਿਹੜੀ ਸਰਕਾਰੀ ਜ਼ਮੀਨਾਂ ਦੇ ਕਬਜ਼ੇ ਕੀਤੀ ਗੱਲ ਕੀਤੀ ਗਈ ਸੀ, ਪੰਚਾਇਤੀ ਜਗ੍ਹਾ ਛੁਡਾਈ ਗਈ ਸੀ, ਇਹਦੇ ਨਾਲ ਜਿਹੜੇ ਸਰਕਾਰੀ ਜਗ੍ਹਾ ਤੇ ਜਿਹੜੇ ਕਬਜ਼ੇ ਹੁੰਦੇ ਆ, ਲੈਂਡ ਮਾਫੀਆ ਲਗਾਤਾਰ ਹਾਵੀ ਹੁੰਦਾ ਜਾ ਰਿਹਾ ਸ਼ਹਿਰਾਂ ਦੇ ਵਿੱਚ, ਤੇ ਉਸ ਦੇ ਉੱਪਰ ਨਕੇਲ ਕੱਸਣ ਲਈ ਪੰਜਾਬ ਸਰਕਾਰ ਬਿਲਕੁਲ ਤਰ੍ਹਾਂ ਚੁਕੰਨੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਤੇ ਬੜੇ ਹੋਰ ਅਧਿਕਾਰੀ ਹੈਗੇ ਆ, ਚਾਹੇ ਉਹ ਏਟੀਪੀ ਹੋਵੇ ਜਾਂ ਐਮਟੀਪੀ ਹੋਵੇ ਜਾਂ ਬਿਲਡਿੰਗ ਇੰਸਪੈਕਟਰ ਹੋਵੇ, ਅਗਰ ਕਿਸੇ ਦੀ ਮਿਲੀ ਭੁਗਤ ਹੈਗੀ ਤਾਂ ਕਿਸ ਤਰ੍ਹਾਂ ਇਹ ਅਵੈਧ ਕਲੋਨੀਆਂ ਬਣਦੀਆਂ। ਖੈਰ ਇਹ ਤਾਂ ਸਮਾਂ ਦੱਸੂਗਾ, ਲੇਕਿਨ ਕਿਤੇ ਨਾ ਕਿਤੇ ਲੁਧਿਆਣਾ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਹੈ ਸੰਦੀਪ ਰਿਸ਼ੀ, ਉਹਨਾਂ ਨੇ ਆਉਂਦੇ ਹੀ ਸਖਤ ਹਦਾਇਤਾਂ ਦਿੱਤੀਆਂ ਸੀ ਔਰ ਚੇਤਾਵਨੀ ਦਿੱਤੀ ਸੀ ਉਹਨਾਂ ਲੋਕਾਂ ਵਾਸਤੇ ਜਿਹੜੀਆਂ ਕਲੋਨੀਆਂ ਅਵੈਧ ਹੁੰਦੀਆਂ ਜਾਂ ਐਨਕਰੋਚਮੈਂਟ ਹੁੰਦੀਆਂ ਉੱਤੇ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।